ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਚੰਗਾ ਲੱਗਿਆ।
ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ। ਆ ਨੀ ਸਨੱਖੀਏ ਨੂੰਹ ਸੱਸ ਨੱਚੀਏ, ਆ ਨੀ ਸਨੱਖੀ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ।
ਮਾੜਾ ਪਿੱਛੇ ਹਟ ਜਾਓ, ਕੈਮਰਾ ਲੱਗੇਗਾ ਮੋਢੇ।
ਮੇਰੀਆਂ ਤਾਂ ਸਾਰੀਆਂ ਹੀ ਕੁੜੀਆਂ ਨੇ, ਮੇਰੇ ਨਾਲ ਤਾਂ ਸਾਰੀਆਂ ਆ ਜਾਓ। ਆ ਨੀ ਸੁਣਖੀਓ ਮਾਵਾਂ
ਧੀਆਂ ਨੱਚੀਏ, ਆ ਨੀ ਸਨੱਖੀਓ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨੱਖੀਏ ਮਾਵਾਂ ਧੀਆਂ ਨੱਚੀਏ।
ਨੱਚਣ ਵਾਲੇ ਦੀ ਨੀ ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਹੈਲੋ। ਵਗਦੀ ਨਦੀ ਦੇ ਵਿੱਚ ਅਧੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ,
ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਬਾਗ ਦੀ ਨੜੀ ਦੇ ਵਿੱਚ ਅਧੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਬਹੁਤ ਬਣਾ ਯਾਰ, ਦੋ ਚਾਰ ਮਿੰਟ ਦੀ ਉਹ ਹੋ ਜਾਣੀ, ਪੰਜ ਕੁ ਮਿੰਟ ਦੀ ਬਹੁਤ ਬੈਟਰੀ ਲਵਾ ਕੇ।
ਓਏ ਹੋਏ, ਹਾਏ ਨੀ, ਮੇਰੇ ਕੋਲ ਤਾਂ ਬਰਦਾਸ਼ਤ ਨਹੀਂ ਹੋਈ। ਨਹੀਂ ਮੈਂ ਮੈਨੂੰ ਤਾਂ ਕਹਿਣਾ ਕਹਿਣਾ ਸੀ, ਮੇਰੀ ਭਰਜਾਈਆਂ ਤੇ ਗਲ ਵੀ ਪੈ ਗਿਆ ਕੰਜਰ ਦਾ।
ਹਾਏ ਹਾਏ।
ਨਹੀਂ ਮੈਂ ਕਿਹੜਾ ਘੱਟ ਆ, ਮੈਂ ਕਿਹਾ ਮੈਂ ਕਿਹੜਾ ਤੇਰੇ ਆਪ ਆਈ ਆ, ਤੇਰੀ ਚਾਚੀ ਗਈ ਲੈਣ, ਤੇਰੀ ਭੂਆ ਗਈ ਲੈਣ ਵਾਸਤੇ, ਮੈਂ ਕਿਹੜਾ ਆਪੇ ਨਿਕਲ ਕੇ ਆਈ ਆ।
ਅੱਛਾ।
ਆ ਵੀਨਾ ਰੋੜਾ ਭੂਆ ਸੱਸ ਮੇਰੀ ਆ ਬੈਠੀ, ਮੈਂ ਆਪੇ ਨਹੀਂ ਆਈ, ਮੈਂ ਤਾਂ ਵੇਖਿਆ ਵੀ ਨਹੀਂ ਸੀ।
ਅੱਛਾ।
ਮੈਨੂੰ ਤਾਂ ਕਹਿੰਦੇ ਸਾਡੇ ਘਰੇ ਆ ਜਾ ਬਈ ਆ ਜਾ, ਤੈਨੂੰ ਕੋਈ ਰੋਕ ਟੋਕ ਨਹੀਂ। ਮੈਂ ਕਿਹਾ ਚਲ ਠੀਕ ਹੈ, ਮੈਂ ਸ਼ਹਿਰ ਦੀ ਕੁੜੀ ਸੀ, ਪਿੰਡ ਵਿੱਚ ਆ ਗਈ ਮੈਂ।
ਭੈਣੇ, ਤੂੰ ਸੋਹਣੀ ਬਾਹਲੀ ਲੱਗੀ ਸੀ।
ਨੀ ਭੈਣ, ਮੈਂ ਤਾਂ ਦਿਲ ਆਈ ਸੀ, ਇਹਨਾਂ ਨੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਮੈਨੂੰ ਲਹੂ ਪੀ ਪੀ ਕੇ ਬੋਕਣ ਬਣਾਤੀ। ਵੇ
ਨਾ ਨੀ ਭੈਣੇ, ਇਹ ਤਾਂ ਗੱਲ ਗਲਤ ਆ।
ਨਾ ਭੈਣੇ, ਮੈਨੂੰ ਬੜਾ ਗੁੱਸਾ ਚੜਿਆ। ਉਹਦੇ ਭਰਾ, ਉਹਦੀ ਚਾਚੀਆਂ, ਉਹਦੀਆਂ ਭੂਆ ਸਾਰੀਆਂ ਸੋਨੇ ਸੰਦੂਕ ਵਿੱਚ ਬੰਦ ਕਰਤੀਆਂ। ਹੋਰ ਨੀ ਫਿਰ ਉਹੀ ਮੌਜ, ਕਿਹੜਾ ਕੁਝ ਹੁੰਦਾ ਹੈ।
ਦੈਂਗੜ ਹੋਈ ਨੀ ਰਾਤੀ ਦੈਂਗੜ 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 ਦੈਂਗੜ
ਹੋਈ ਨੀ ਰਾਤੀ ਦੈਂਗੜ ਦੈਂਗੜ ਹੋਈ ਨੀ ਰਾਤੀ ਦੈਂਗੜ ਦੈਂਗੜ ਹੋਈ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਸਾਡੀ ਮੀਡੀਆ ਟੀਮ ਡਿਜੀਟਲ ਐਸੋਸੀਏਸ਼ਨ ਅ, ਨਿਹਾਲ ਸਿੰਘ ਬਾਦਲ ਦੀ ਟੀਮ ਅੱਜ ਪਿੰਡ ਰੌਂਤਾ ਵਿੱਚ ਤੀਆਂ ਅ, ਤਿੰਨਾਂ ਦਾ ਤਿਉਹਾਰ ਮਨਾਇਆ ਜਾ, ਉੱਥੇ ਪਹੁੰਚੇ ਆ। ਕਰਦੇ ਆ ਗੱਲਬਾਤ ਕਿ ਅ, ਮਾਤਾ ਜੀ, ਅੱਜ ਇੱਥੇ ਤੀਆਂ ਮਨਾ ਰਹੇ ਆ, ਕਿਵੇਂ ਲੱਗਦਾ?
ਹੈਂ?
ਤੀਆਂ ਮਨਾ ਰਹੇ ਹੋ, ਕਿਵੇਂ ਲੱਗਦਾ?
ਅੱਛਾ, ਤੀਆਂ ਬਹੁਤ ਵਧੀਆ, ਖੁਸ਼ੀ ਦੇ ਨਾਲ ਸਭ ਨੇ ਮਨਾਈਆਂ, ਧੀਆਂ ਭੈਣਾਂ ਆਉਣਗੀਆਂ। ਸਾਰਾ ਕੁਛ।
ਤੁਹਾਡੀ ਕਿੰਨੀ ਉਮਰ ਹੋ ਗਈ ਮਾਤਾ ਜੀ?
ਹਾਂ, ਮੇਰੀ ਉਮਰ ਨੱਬੇ ਸਾਲ ਤੋਂ ਉੱਤੇ ਹੋ ਚੱਲੀ।
ਕਿੰਨੀ ਉਮਰ ਹੋ ਗਈ ਤੁਹਾਡੀ? ਤੇ ਤੁਹਾਨੂੰ ਲੱਗਦਾ ਹੈ ਪਹਿਲਾਂ ਨਾਲੋਂ ਜੋ ਇਹ ਅ, ਦਿਨੋਂ ਦਿਨ ਬਦਲਦਾ ਜਾ ਰਿਹਾ ਹੈ?
ਬਹੁਤ ਬਹੁਤ ਵਧੀਆ, ਸਾਰਾ ਕੁਝ ਹੋਈ ਜਾਂਦਾ, ਖੁਸ਼ੀ ਦੇ ਨਾਲ ਹੀ ਹੈ ਸਭ ਕੁਛ।
ਅੱਛਾ ਜੀ।
ਪਹਿਲਾਂ ਵਾਲੀਆਂ ਤੀਆਂ ਤੇ ਹੁਣ ਵਾਲੀਆਂ ਤੀਆਂ 'ਚ ਮਾਤਾ ਕੀ ਫਰਕ ਹੈ?
ਕੋਈ ਫਰਕ ਨਹੀਂ ਗਾ, ਐਤਕੀ ਚੰਗੀਆਂ ਲੱਗੀਆਂ ਸੌਦੂ ਵੀ।
ਨਹੀਂ, ਜਿਹੜੀਆਂ ਪੁਰਾਣੀਆਂ ਬੁੜੀਆਂ ਤੀਆਂ ਮਨਾਉਂਦੀਆਂ ਹੁੰਦੀਆਂ ਸੀ।
ਪੁਰਾਣੀਆਂ, ਉਹ ਪੁਰਾਣੀਆਂ ਸਭ ਕੁਝ।
ਅੱਗੇ ਤਾਂ ਖੁੱਲੇ ਅਸਮਾਨ ਥੱਲੇ ਮਨਾਉਂਦੇ ਸੀਗੇ ਤੇ ਹੁਣ ਸਕੂਲਾਂ ਕਾਲਜਾਂ 'ਚ।
ਹਾਂਜੀ, ਉਹ ਤਾਂ ਫਿਰ ਉਹ ਬਦਲੀ ਜਾਂਦੀਆਂ, ਸਾਰਾ ਕੁਝ ਹੀ ਹੋਈ ਜਾਂਦਾ, ਸਭ ਕੁਝ ਠੀਕ ਹੈ, ਵਧੀਆ। ਹਾਂ ਹਾਂ ਹਾਂ।
ਹੋਰ ਕਿਸੇ ਨਾਲ ਗੱਲ ਕਰਨੀ ਚਾਹੁੰਦੇ ਆ? ਦੇਖ ਸਕਦੇ ਹੋ ਤੁਸੀਂ ਕਿ ਅ, ਜੋ ਤੀਆਂ ਦੇ ਤਿਉਹਾਰ ਤੇ ਪ੍ਰਦੂਸ਼ਣ ਨੂੰ ਲੈ ਕੇ ਬੂਟਿਆਂ ਦਾ ਵੀ ਪ੍ਰਬੰਧ ਕੀਤਾ ਗਿਆ, ਬੂਟੇ ਵੀ ਵੰਡੇ ਜਾਣੇ ਆ। ਅ, ਕੀ ਕਹਿਣਾ ਚਾਹੁੰਦੇ ਮਾਤਾ ਜੀ?
ਬੜਾ ਵਧੀਆ ਬੂਟਿਆਂ ਦਾ, ਬੂਟੇ ਵੰਡੋ, ਰੁੱਖ ਲਗਾਓ, ਉਮਰਾਂ ਵਧਾਓ, ਬਹੁਤ ਅੱਛਾ ਲੱਗਿਆ।
ਹਾਂਜੀ ਹਾਂਜੀ। ਅ, ਕਿਵੇਂ ਲੱਗਦਾ ਮਾਤਾ ਜੀ ਤੁਹਾਨੂੰ? ਤੁਸੀਂ ਤਾਂ ਪੁਰਾਣੇ ਆ, ਤੇ ਕਿਵੇਂ ਅ, ਅੱਜ ਦੀਆਂ ਕੁੜੀਆਂ ਨੂੰ ਜੋ ਤੀਆਂ ਲਾਈਆਂ, ਅ, ਕਈਆਂ ਨੂੰ ਬੋਲੀਆਂ ਨਹੀਂ ਆਉਂਦੀਆਂ, ਕਈਆਂ ਨੂੰ ਪੁਰਾਣੇ ਗੀਤ ਨਹੀਂ ਆਉਂਦੇ, ਕਈਆਂ ਨੂੰ ਸਿੱਠਣੀਆਂ ਨਹੀਂ ਆਉਂਦੀਆਂ।
ਬਹੁਤ ਅੱਛਾ ਮਾਹੌਲ ਹੈ। ਉਹ ਪਹਿਲਾ ਯੁੱਗ ਸੀ, ਹੁਣ ਦਿਨੋਂ ਦਿਨ ਯੁੱਗ ਬਦਲਦਾ ਜਾ ਰਿਹਾ।
ਹਾਂਜੀ
ਹੁਣ ਤਾਂ ਰੇਡੀਓ, ਟੀਵੀ ਚੈਨਲਾਂ ਤੇ ਡਾਂਸ ਚੱਲਣ ਲੱਗ ਗਏ।
ਹਾਂਜੀ।
ਹੁਣ ਤਾਂ ਬੋਲੀਆਂ ਗਿੱਧੇ ਪਿਛਲੇ ਬੰਦਿਆਂ ਨੂੰ ਆਉਂਦੇ, ਪਿਛਲੀਆਂ ਜਨਾਨੀਆਂ ਨੂੰ ਆਉਂਦੇ, ਹੁਣ ਕਿਸੇ ਬੱਚਿਆਂ ਨੂੰ ਨਹੀਂ ਆਉਂਦੇ।
ਅ, ਇੱਥੇ ਤੀਆਂ 'ਚ ਕੁਛ ਅ, ਨਵੀਂ ਉਮਰ ਦੀਆਂ ਕੁੜੀਆਂ ਉਹਨਾਂ ਨੂੰ ਪੁੱਛਿਆ ਵੀ ਸਿੱਠਣੀਆਂ ਕੀ ਹੁੰਦੀਆਂ?
ਨਾ, ਉਹ ਪਤਾ ਨਹੀਂ ਉਹਨਾਂ ਨੂੰ, ਨਹੀਂ ਪਤਾ ਉਹਨਾਂ ਨੂੰ।
ਹਾਂਜੀ, ਉਹਨਾਂ ਨੂੰ ਪਤਾ ਨਹੀਂ ਜੀ।
ਹਾਂਜੀ, ਨਹੀਂ ਪਤਾ।
ਅ, ਕਿਉਂ ਇਹਨਾਂ ਆਪਣੇ ਪੰਜਾਬੀ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਆ?
ਅੱਜ ਕੱਲ੍ਹ ਤਾਂ ਡਾਂਸ ਹੈ, ਡਾਂਸ ਕਰਵਾ ਲਓ।
ਡਾਂਸ ਨੇ
ਹਾਂਜੀ, ਬੱਚਿਆਂ ਵਾਸਤੇ ਡਾਂਸ ਜ਼ਿਆਦਾ ਹੈ। ਵੈਸੇ ਆਪਾਂ ਚਾਹੁੰਦੇ ਹਾਂ ਅੱਜ ਦੇ ਬੱਚਿਆਂ ਨੂੰ ਪੁਰਾਣੇ ਸਾਰੇ ਦੇਈਏ ਆਪਾਂ ਸੱਭਿਆਚਾਰ, ਪੁਰਾਣਾ ਮਾਹੌਲ ਬਣਾਈਏ।
ਅ, ਜਿਵੇਂ ਤੁਸੀਂ ਚਾਹੁੰਦੇ ਆ, ਹਰ ਇੱਕ ਦੇ ਹੱਥ 'ਚ ਮੋਬਾਈਲ ਆ, ਹਰ ਇੱਕ ਦੀ ਇੰਸਟਾਗ੍ਰਾਮ ਚੱਲਦੀ ਆ, ਵੀਡੀਓ ਤੁਸੀਂ ਦੇਖਦੇ ਹੋ ਕਿ ਛੋਟੇ ਛੋਟੇ ਬੱਚੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਬੱਚੇ।
ਹਾਂਜੀ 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 ਹਾਂਜੀ। ਨਹੀਂ, ਨੋ ਨੋ, ਅਸੀਂ ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਇਹ ਚਾਹੁੰਦੇ ਪੁਰਾਣਾ ਸੱਭਿਆਚਾਰ ਬੱਚਿਆਂ ਦੇ ਆਵੇ, ਮਨਾਂ 'ਚ ਬੈਠੇ।
ਇਹ ਇਹਦੇ ਲਈ ਪਹਿਲ ਕਦਮੀ ਕੌਣ ਕਰੂਗਾ ਮਾਤਾ?
ਉਹ ਆਪਾਂ ਵੱਡਿਆਂ ਨੇ ਹੀ ਕਰਨੀ ਹੈ, ਛੋਟੇ ਥੋੜ੍ਹੀ ਕਰਨਗੇ, ਵੱਡਿਆਂ ਨੇ ਕਰਨੀ ਹੈ।
ਹਾਂਜੀ, ਫਿਰ ਫਿਰ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਆ।
ਹੁੰਦੀ ਹੈ ਬੜੀ ਬੜੀ ਕਮੀ ਮਹਿਸੂਸ ਹੁੰਦੀ ਹੈ।
ਹਾਂਜੀ। ਅ, ਸਾਡੇ ਨਾਲ ਅਹ, ਗੱਲਬਾਤ ਕਰਦੇ ਆ। ਕਿਵੇਂ ਲੱਗਦਾ ਜੀ ਤੀਆਂ ਦਾ ਤਿਉਹਾਰ?
ਹਾਂਜੀ, ਬਹੁਤ ਵਧੀਆ ਲੱਗਦਾ ਹੈ ਬਹੁਤ। ਹਾਂਜੀ, ਆਪਣਾ ਸੱਭਿਆਚਾਰ ਬਹੁਤ ਵਧੀਆ ਲੱਗਦਾ ਸਾਨੂੰ।
ਵਧੀਆ ਲੱਗਦਾ ਜੀ?
ਹਾਂਜੀ, ਬਹੁਤ ਵਧੀਆ ਲੱਗਦਾ ਹੈ।
ਜਿਵੇਂ ਤੁਸੀਂ ਦੇਖਿਆ ਪੁਰਾਣੀਆਂ ਬੁੜੀਆਂ ਸਿੱਠਣੀਆਂ ਗਾਉਂਦੀਆਂ ਸੀਗਾ, ਗੀਤ ਗਾਉਂਦੇ ਸੀ, ਘੋੜੀਆਂ ਗਾਉਂਦੀਆਂ ਸੀ, ਅੱਜ ਕੱਲ੍ਹ ਤੇ ਪਤਾ ਕੁਛ?
ਨਾ ਹੀ ਅਸੀਂ ਫਸਟ ਟਾਈਮ ਦੇਖਿਆ ਰੌਂਤੇ ਦੀਆਂ ਤੀਆਂ, ਫਸਟ ਟਾਈਮ ਦੇਖਿਆ ਜੀ। ਕਲਕੱਤਾ ਰਹੇ ਹਾਂ ਅਸੀਂ, ਉੱਥੇ ਕੁਝ ਨਹੀਂ ਦੇਖਦੇ ਸੀ ਇਹੋ ਜਿਹਾ ਪ੍ਰੋਗਰਾਮ।
ਅੱਛਾ ਜੀ।
ਅਸੀਂ ਫਸਟ ਟਾਈਮ ਇਹ ਪ੍ਰੋਗਰਾਮ ਦੇਖਿਆ।
ਫਸਟ ਟਾਈਮ ਦੇਖਿਆ ਜੀ?
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਹੈ।
ਪੰਜਾਬ ਦਾ ਵਿਰਸਾ ਕਿਤੇ ਕਿਤੇ ਖੁੱਲਦਾ ਜਾ ਰਿਹਾ।
ਹਾਂਜੀ, ਸਾਨੂੰ ਪਹਿਲੀ ਵਾਰ ਆਪਣਾ ਵਿਰਸਾ ਸਾਨੂੰ ਪਤਾ ਲੱਗਾ ਵੀ ਅੱਜ ਵਿਰਸਾ, ਉੱਥੇ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਹੁੰਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਅ, ਜਿਵੇਂ ਤੁਸੀਂ ਦੇਖਿਆ ਜੀ, ਅੱਜ ਕੱਲ੍ਹ ਪੰਦਰਾਂ ਸੋਲਾਂ ਸਾਲ ਤੋਂ ਅ, ਬੱਚੀਆਂ ਮੋਬਾਈਲ ਲੈ ਕੇ ਆਪੋ ਆਪਣੇ ਇੰਸਟਾਗ੍ਰਾਮ, ਵੱਖ-ਵੱਖ ਸੋਸ਼ਲ ਮੀਡੀਆ ਤੇ ਅ, ਰੀਲਾਂ ਪਾ ਰਹੀਆਂ, ਉਹਦੇ ਵਿੱਚ ਕਿਵੇਂ ਲੱਗਦਾ ਜੀ ਪੰਜਾਬ ਦਾ ਵਿਰਸਾ ਕਿੱਥੇ ਕੁ ਖੜਾ?
ਇਹ, ਅ, ਵੈਸੇ ਖੜਾ ਠੀਕ ਹੈ, ਵੈਸੇ ਉਹਨਾਂ ਕੁਝ ਕਹਿ ਨਹੀਂ ਸਕਦੇ ਹੈ ਨਾ।
ਇਹਦੇ ਵਿੱਚ ਕਿਹਦਾ ਯੋਗਦਾਨ ਸਭ ਤੋਂ ਵੱਡਾ ਜੀ?
ਇਹ ਮਾਪਿਆਂ ਦਾ ਜ਼ਿਆਦਾ ਯੋਗਦਾਨ ਹੁੰਦਾ ਹੈ, ਮਾਪਿਆਂ ਦਾ।
ਅ, ਉਹ ਕਿਉਂ ਨਹੀਂ ਦੇਖਦੇ ਉਹਨਾਂ ਦੀ ਆਈਡੀ ਖੋਲ ਕੇ ਕਿ ਸਾਡੀ ਕੁੜੀ ਦੀ ਰੀਲ ਕਿੱਥੇ ਚੱਲ ਰਹੀ ਕੀ ਹੋ ਰਿਹਾ?
ਬਸ ਉਹ ਬਿਜ਼ੀ ਇੰਨੇ ਆ ਕਿ ਉਹ ਆਪ ਖੁਦ ਹੀ ਆਪਣੇ ਆਪ ਮੋਬਾਈਲਾਂ 'ਚ ਬਿਜ਼ੀ ਆ, ਪੇਰੈਂਟਸ ਤਾਂ ਖੁਦ ਬਿਜ਼ੀ ਹੈਗੇ।
ਅੱਜ ਕੱਲ ਦੇਖਿਆ ਤੁਸੀਂ ਕਈਆਂ ਦੇ ਇੱਕ ਇੱਕ ਦੋ ਦੋ ਬੱਚੇ ਆ।
ਜੀ।
ਅ, ਪੁਰਾਣੇ ਸਮੇਂ 'ਚ ਦੇਖਿਆ ਹੋਣਾ ਚਾਰ ਚਾਰ ਪੰਜ ਪੰਜ ਬੱਚੇ ਹੁੰਦੇ ਸੀ, ਉਹਨਾਂ ਦੀ ਵੀ ਪੂਰੀ ਕੇਅਰ ਹੁੰਦੀ ਸੀ। ਅੱਜ ਕੱਲ ਇੱਕ ਦੋ ਬੱਚਿਆਂ ਦੀ ਕੇਅਰ।
ਸਾਡੇ ਖੁਦ ਦੇ ਦੋ ਬੱਚੇ, ਦੋਨੇ ਬਾਹਰ, ਅਸੀਂ ਇਕੱਲੇ ਆ।
ਹਾਂਜੀ।
ਪਹਿਲਾਂ ਕਲਕੱਤਾ ਰਹੇ, ਹੁਣ ਇੱਥੇ ਇਕੱਲੇ ਬੈਠੇ ਆ।
ਅੱਛਾ ਜੀ।
ਹਾਂਜੀ, ਬੱਚੇ ਇਕ- ਅਮ, ਇਕੱਲੇ ਮੀਆਂ ਬੀਬੀ ਰਹਿੰਦੇ ਆ ਬੱਚੇ।
ਅੱਗੇ ਇੱਕ ਇੱਕ ਪਰਿਵਾਰ ਪਰਿਵਾਰ ਦੇ ਵਿੱਚ ਪੰਜ ਪੰਜ ਛੇ ਛੇ ਪਏ ਗੁਜ਼ਾਰਾ ਤਾਂ ਵੀ ਹੋ ਰਿਹਾ ਸੀਗਾ।
ਹਾਂਜੀ। ਹਾਂਜੀ।
ਅੱਜ ਕੱਲ ਇੱਕ ਬੱਚੇ ਆ, ਦੋ ਬੱਚੇ ਆ, ਉਹਨਾਂ ਨੂੰ ਅੱਡ ਅੱਡ ਜੋਬਾਂ ਤੇ ਲਾ ਕੇ ਫਿਰ ਵੀ ਮਾਂ ਪਿਓ ਇਕੱਲੇ ਸੱਖਣੇ ਰਹਿ ਜਾਂਦੇ ਆ।
ਬਸ।
ਕਿਉਂ ਅੱਜ ਕੱਲ ਗੁਜ਼ਾਰਾ ਕਿਉਂ ਨਹੀਂ ਹੋ ਰਿਹਾ ਕੀ?
ਬਸ ਆਮ ਭੇਡ ਚਾਲ ਆਈ ਇੱਕ ਕਹਿ ਸਕਦੇ ਆ ਜਾਂ ਰੀਸ ਕਹਿ ਸਕਦੇ ਆ।
ਮਹਿੰਗਾਈ ਬਹੁਤ ਹੋ ਗਈ।
ਮਹਿੰਗਾਈ ਬਹੁਤ ਹੋ ਗਈ, ਇੱਕ ਰੀਸ ਵੀ ਆ।
ਕਿਵੇਂ ਲੱਗਦਾ ਜੀ?
ਮਹਿੰਗਾਈ ਬਹੁਤ ਹੋ ਗਈ ਹੈ ਜੀ, ਇਸ ਕਰਕੇ।
ਹਾਂ, ਮਹਿੰਗਾਈ ਦੇ ਖਰਚੇ ਕਿਹਨੇ ਵਧਾਏ ਆ ਅੱਜ ਕੱਲ ਫੈਸ਼ਨ ਤੌਰ ਤੇ?
ਜਾਣੀਏ ਤਾਂ ਜੀ ਆਪਾਂ ਆਪ ਹੀ ਸਭ ਕੁਝ ਕਰਦੇ, ਆਪਾਂ ਆਪ ਹੀ ਜ਼ਿੰਮੇਵਾਰ।
ਅੱਛਾ, ਜਿਹੜਾ ਤੁਸੀਂ ਆਹ ਤੀਆਂ ਦੇ ਤਿਉਹਾਰ ਦੇ ਵਿੱਚ ਪਹੁੰਚੇ ਹੋ, ਤਾਂ ਤੀਆਂ ਬਾਰੇ ਜਾਣਕਾਰੀ ਦਿਓ।
ਤੀਆਂ ਬਸ ਇਹ ਸੱਭਿਆਚਾਰਕ ਇਹ ਆਪਣਾ ਹੁੰਦਾ ਜੀ ਪ੍ਰੋਗਰਾਮ, ਤੇ ਬਸ ਕੁੜੀਆਂ ਅ, ਸਹੁਰਿਆਂ ਤੋਂ ਆਉਂਦੀਆਂ ਜੀ, ਇੱਥੋਂ ਸਾਰੀਆਂ ਰਲ ਮਿਲ ਕੇ ਨਣਦਾਂ ਭਰਜਾਈਆਂ ਬਣਾ ਲੈਂਦੀਆਂ ਬਣਾ ਲੈਂਦੀਆਂ ਜੀ ਪ੍ਰੋਗਰਾਮ।
ਜ਼ਿਆਦਾ ਕਿ ਇਹਨਾਂ ਦਾ ਅਮ, ਯੋਗਦਾਨ ਵੀਨਾ ਮੈਡਮ ਦਾ ਹੀ, ਉਹ ਇਹ ਬਹੁਤ ਸਾਰਿਆਂ ਨੂੰ ਇਕੱਠੇ ਕਰਕੇ ਰਾਜੀ ਹੈ, ਬਹੁਤ ਇਹਨਾਂ ਨੇ ਕੀਤਾ ਹੈ ਬਹੁਤ। ਵੀਨਾ ਮੈਡਮ ਦੇ ਅਸੀਂ thank you ਕਹਿੰਦੇ ਹਾਂ ਇਹਨਾਂ ਦਾ।
ਅਹ ਕਿਵੇਂ ਲੱਗਿਆ ਇੱਥੇ ਪੁਰਾਣਾ ਵਿਰਸਾ ਦੇਖਣ ਦੇਖਣ ਨੂੰ ਮਿਲਿਆ?
ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ।
ਜਿਵੇਂ ਚਰਖੇ, ਮਧਾਣੀਆਂ, ਪੁਰਾਣੇ ਨਲਕੇ, ਬਹੁਤ ਕੁਝ ਦੇਖਣ ਨੂੰ ਮਿਲਿਆ।
ਹਾਂਜੀ, ਇਹ- ਚਲੋ ਇਸ ਤਾਂ ਦੇਖਿਆ, ਚਲੋ ਅਸੀਂ ਪਿੰਡਾਂ 'ਚ ਰਹਿਣਾ, ਬੱਚਿਆਂ ਨੇ ਤਾਂ ਜਿਹੜੇ ਬਾਹਰ ਪੜ੍ਹੇ ਬੱਚਿਆਂ ਨੇ ਤਾਂ ਪਹਿਲੀ ਵਾਰ ਦੇਖਿਆ ਨਾ ਇਹਨਾਂ ਨੂੰ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਜੀ?
ਅਸੀਂ ਕਹਿੰਦੇ ਵੀ ਹਰ ਵਾਰ ਸਾਰਾ ਆਪਣਾ ਵਿਰਸਾ ਨਾ ਭੁੱਲੋ, ਆਪਣਾ ਵਿਰਸਾ।
ਹਾਂਜੀ ਮੈਡਮ, ਜਿਹੜਾ ਤੁਸੀਂ ਅੱਜ ਤੀਆਂ ਦਾ ਤਿਉਹਾਰ ਮਨਾਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਤੀਆਂ ਦਾ ਤਿਉਹਾਰ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ ਰਲ ਕੇ ਪਿੰਡ ਦੇ। ਇਹ ਪਿੰਡ ਦੀਆਂ ਤੀਆਂ ਨੇ, ਨਾ ਕਿ ਇੱਕ ਸਕੂਲ ਦੀਆਂ ਤੀਆਂ ਨੇ। ਤੇ ਪਿੰਡ ਦੀਆਂ ਸਾਰੀਆਂ ਕੁੜੀਆਂ, ਮੁਟਿਆਰਾਂ ਸਾਰੇ ਅਸੀਂ ਇਕੱਠੇ ਹੋ ਕੇ ਆਪਣੀ ਮੌਜ ਮਸਤੀ ਤੇ ਪੁਰਾਤਨ ਗੱਲਾਂ ਨੂੰ ਯਾਦ ਕਰਦੇ ਹਾਂ।
ਅੱਛਾ, ਕਿੰਨਵਾਂ ਫੰਕਸ਼ਨ ਆ ਜੀ? ਹਰ ਸਾਲ ਦੀ ਤਰ੍ਹਾਂ ਕਿੰਨਵਾਂ ਫੰਕਸ਼ਨ ਹੈ ਤੁਹਾਡਾ ਤੀਆਂ ਦਾ?
ਵੈਸੇ ਬਹੁਤ ਟਾਈਮ ਤੋਂ ਇਸ ਤਰ੍ਹਾਂ ਜਿਹੜਾ ਥੋੜ੍ਹਾ ਜਿਹਾ ਰੌਣਕ ਵਾਲਾ ਜਾਂ ਜ਼ਿਆਦਾ ਹੈਗਾ, ਇਹ ਫੰਕਸ਼ਨ ਪੰਜਵਾਂ ਫੰਕਸ਼ਨ ਹੈ ਸਾਡਾ।
ਜਿਵੇਂ ਤੁਸੀਂ ਇੱਥੇ ਪੁਰਾਣੇ ਪੁਰਾਤਨ ਚੀਜ਼ਾਂ ਲਿਆ ਕੇ ਅ, ਨਵੇਂ ਬੱਚਿਆਂ ਨੂੰ ਦਿਖਾ ਰਹੇ ਆ, ਅ, ਕੁਛ ਨਵੇਂ ਬੱਚਿਆਂ ਨੂੰ ਪੁੱਛਿਆ ਵੀ ਇਹ ਤੁਹਾਨੂੰ ਪਤਾ ਵੀ ਇਹ ਚਰਖਾ, ਇਹ ਮਧਾਣੀ ਹੈ, ਇਹ ਚਾਟੀ ਹੈ?
ਹਾਂਜੀ ਹਾਂਜੀ ਹਾਂਜੀ, ਇਹ ਸਾਡੇ ਪਿੰਡ ਦੇ ਨਾ ਸਰਦਾਰ ਦਰਸ਼ਨ ਸਿੰਘ ਨੇ, ਉਹਨਾਂ ਨੂੰ ਪੁਰਾਣੀਆਂ ਚੀਜ਼ਾਂ ਨਾਲ ਬਹੁਤ ਪਿਆਰ ਹੈ। ਉਹਨਾਂ ਨੇ ਸਾਡੇ ਆਪਣੇ ਇੱਥੇ ਚੰਡੀਗੜ੍ਹ ਚੌਂਕ ਦੇ ਵਿੱਚ ਇੱਕ ਬਣਾਇਆ ਹੋਇਆ ਅਜਾਇਬ ਘਰ, ਉਹਦੇ ਵਿੱਚ ਸਾਰੀਆਂ ਪੁਰਾਣੀਆਂ ਚੀਜ਼ਾਂ ਰੱਖੀਆਂ ਨੇ।
ਅਜਾਇਬ ਘਰ।
ਜੋ ਵੀ ਬਾਹਰੋਂ ਵੀ ਕੋਈ ਆਉਂਦਾ ਜਾਂ ਕੋਈ ਵੀ ਲੀਡਰ, ਵੈਸੇ ਵੀ ਕੋਈ ਵੀ ਆਈ ਪੀ ਜਾਂ ਘੁੰਮਣ ਆਉਂਦੇ ਨੇ, ਤਾਂ ਉਸਨੂੰ ਦੇਖ ਕੇ ਜਾਂਦੇ ਨੇ। ਉਹ ਉਸ ਇਨਸਾਨ ਨੂੰ ਬਹੁਤ ਸ਼ੌਂਕ ਹੈ ਸਾਰੀਆਂ ਚੀਜ਼ਾਂ ਇਕੱਠੀਆਂ ਕਰਨ ਦਾ, ਤਾਂ ਫਿਰ ਮੋਸਟਲੀ ਆਲ ਓਵਰ ਸਾਡੇ ਪਿੰਡ ਦੇ ਬੱਚਿਆਂ ਨੂੰ ਪਤਾ ਹੀ ਉਹਦੇ ਬਾਰੇ ਸਾਰਾ।
ਬੋਲੋ।
ਵੈਸੇ ਵੀ ਹਰ ਤਿਉਹਾਰ ਸੈਲੀਬ੍ਰੇਟ ਕਰਨਾ ਜ- ਬਹੁਤ ਜ਼ਰੂਰੀ ਹੈ ਨਾ ਆਪਣੇ ਆਪਣੇ ਅਕੋਰਡਿੰਗ ਸਿਰ। ਔਰ ਤੀਜ ਦੇ ਨਾਲ ਇਹ ਹੁੰਦਾ ਕਿ ਕੁੜੀਆਂ ਪੇਕੇ ਆਉਂਦੀਆਂ। ਮੈਂ ਹੁਣ ਸਪੈਸ਼ਲ ਰੁਕੀ ਹਾਂ ਦੋ ਦਿਨ, ਕਿਉਂਕਿ ਵੀਨਾ ਮੈਡਮ ਦੇ ਸਦਕਾ ਹੀ ਅਸੀਂ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕਰਦੇ ਹਾਂ ਔਰ ਇਹਦੇ ਨਾਲ ਸਾਰੇ ਆਪਸ ਵਿੱਚ ਗੱਲਬਾਤ ਕਰਦੇ ਹਾਂ, ਰੌਣਕਾਂ ਲੱਗਦੀਆਂ ਹਨਾ। ਹੁਣ ਜੇ ਤੀਆਂ ਦਾ ਤਿਉਹਾਰ ਹੀ ਨਾ ਹੋਵੇ ਤਾਂ ਪਤਾ ਹੀ ਨਹੀਂ ਕਿਹੜੀ ਕੁੜੀ ਕਿੱਥੇ ਹੈ। ਹੁਣ ਅਸੀਂ ਇਕੱਠੀਆਂ ਹੁੰਦੀਆਂ, ਗੱਲਾਂ ਬਾਤਾਂ ਕਰਦੀਆਂ ਤਾਂ ਰੌਣਕ ਬਹੁਤ ਵੱਧਦੀ ਹੈ। ਵੀਨਾ ਮੈਮ ਦਾ ਬਹੁਤ ਬਹੁਤ thank you, ਜਿਨ੍ਹਾਂ ਨੇ ਇੰਨਾ ਵਧੀਆ ਅਰੇਂਜ ਕੀਤਾ ਸਾਡੇ ਲਈ। ਅਸੀਂ ਬਹੁਤ ਇੰਜੋਏ ਕੀਤਾ।
ਬੋਲੋਗੇ?
Thank you so much.
ਅੱਛਾ ਗੁੜੀਆ, ਪਹਿਲਾਂ ਵਾਲੀਆਂ ਤੀਆਂ ਜਿਹੜੀਆਂ ਖੁੱਲੇ ਅਸਮਾਨ ਹੇਠ ਮਨਾਈਆਂ ਜਾਂਦੀਆਂ ਸੀ ਨਾ, ਅੱਜ ਕੱਲ੍ਹ ਤੀਆਂ ਜਿਹੜੀਆਂ ਸਕੂਲਾਂ ਕਾਲਜਾਂ ਦੇ ਵਿੱਚ, ਅ, ਜਿਹੜੀ ਪਹਿਲਾਂ ਤੀਆਂ ਸੀ ਨਾ ਪੰਦਰਾਂ ਵੀਹ ਦਿਨ, ਤੇ ਉਮਰ ਵੀ ਬਹੁਤ ਘੱਟ ਗਈ ਹੈ ਤੀਆਂ ਦੀ, ਇਹ ਇੱਕ ਜਾਂ ਘੰਟੇ ਦੋ ਘੰਟਿਆਂ ਦੇ ਵਿੱਚ ਡੀਜੇ ਲਾ ਕੇ ਮੁਕਾਈਆਂ ਜਾਂਦੀਆਂ, ਇਹਦੇ ਬਾਰੇ ਕੀ ਕਹੋਗੇ?
ਹਾਂਜੀ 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 ਹਾਂਜੀ। ਦੇਖੋ ਜੀ, ਇਹ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਟ੍ਰੈਂਡ ਬਦਲਦੇ ਆ ਨਾ, ਇੰਟਰਨੈਟ ਦਾ ਜ਼ਮਾਨਾ ਆ ਗਿਆ, ਹਰ ਚੀਜ਼ ਬਹੁਤ ਫਾਸਟ ਹੋ ਗਈ, ਆਪਣੀ ਲਾਈਫ ਬਹੁਤ ਫਾਸਟ ਹੋ ਗਈ ਹੈ, ਟੈਕਨੀਕ ਆ ਗਈ ਹੈ, ਬਟ ਇਹ ਵੀ ਬਹੁਤ ਹੈ, ਇੰਨਾ ਵੀ ਬਹੁਤ ਹੈ ਜੇ ਅਸੀਂ ਇਕੱਠੇ ਹੋ ਕੇ ਇੱਕ ਦਿਨ ਹੀ ਰੱਖ ਲਈਏ ਔਰ ਬੱਚਿਆਂ ਨੂੰ ਸੱਭਿਆਚਾਰ ਦਾ ਪਤਾ ਲੱਗਦਾ, ਅਸੀਂ ਪਰਫਾਰਮੈਂਸ ਕਰਦੇ ਹਾਂ ਨਾ, ਤਾਂ ਸਾਡੇ ਅਕੋਰਡਿੰਗ ਤਾਂ ਬਹੁਤ ਹੈ, ਇੱਕ ਦਿਨ ਦਾ ਵੀ ਬਹੁਤ ਹੈ, ਬਟ ਇਹ ਕੰਟੀਨਿਊ ਰਹੇ। ਤੀਆਂ ਨੂੰ ਪੁਰਾਣੇ ਤਰੀਕੇ ਨਾਲ ਹੀ ਮਨਾਇਆ ਜਾਵੇ, ਮਾਡਰਨ ਤਰੀਕੇ ਨਾਲ ਨਾ ਸੈਲੀਬ੍ਰੇਟ ਕਰਿਆ ਜਾਵੇ। ਉਹੀ ਪੀਂਘਾਂ, ਉਹੀ ਪੁਰਾਣੀਆਂ ਬੋਲੀਆਂ, ਉਹੀ ਸਾਦਾਪਣ ਹੋਵੇ ਤਾਂ ਬਹੁਤ ਵਧੀਆ।
ਅ, ਜਿਵੇਂ ਤੁਸੀਂ ਦੱਸਿਆ ਪੁਰਾਣੀਆਂ ਬੋਲੀਆਂ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਸਿੱਠਣੀਆਂ ਦਾ ਪਤਾ ਜੀ?
ਆ ਨਹੀਂ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੋਊ। ਅਸੀਂ ਛੋਟੇ ਹੁੰਦਿਆਂ ਨੇ ਤੀਆਂ ਸੈਲੀਬ੍ਰੇਟ ਕੀਤੀਆਂ, ਜਾਂਦੇ ਹੁੰਦੇ ਸੀ ਉੱਥੇ, ਲੱਗਦੀਆਂ ਸੀ ਪੁਰਾਣਾ, ਅਸੀਂ ਤਾਂ ਦੇਖੀਆਂ, ਬਟ ਸਾਡੇ ਤੋਂ ਜਿਹੜੀ ਨੈਕਸਟ ਜਨਰੇਸ਼ਨ ਆ ਉਹਨਾਂ ਨੂੰ ਬਿਲਕੁਲ ਨਹੀਂ ਪਤਾ। ਉਹ ਹਾਂ ਡਾਂਸ ਕਰ ਲੈਂਦੇ ਆ ਮਿਊਜ਼ਿਕ ਤੇ, YouTube ਤੇ ਦੇਖ ਕੇ ਪਰਫਾਰਮ ਕਰ ਲੈਂਦੇ, ਬਟ ਉਹਨਾਂ ਨੂੰ ਸਹੀ ਮੀਨਿੰਗ ਹੁਣ ਬਿਲਕੁਲ ਨਹੀਂ।
ਅੱਛਾ, ਆਪਣੇ ਪੰਜਾਬੀ ਵਿਰਸੇ ਨੂੰ, ਪੰਜਾਬੀ ਕਲਚਰ ਨੂੰ ਸਾਂਭ ਕੇ ਰੱਖਣ ਲਈ ਹੈ ਨਾ, ਅਹ ਕੀ ਇੱਕ ਸੰਦੇਸ਼ ਦੇਣਾ ਚਾਹੋ, ਕੀ ਵਿਚਾਰ ਦੇਣੇ ਚਾਹੁੰਦੇ ਹੋ ਨਵੀਂ ਜਨਰੇਸ਼ਨ ਨੂੰ?
ਮੇਰੇ ਅਕੋਰਡਿੰਗ ਇੱਕੋ ਇੱਕ ਤਰੀਕਾ, ਜੇ ਹਰ ਪੇਰੈਂਟਸ ਆਪਦੇ ਬੱਚੇ ਨੂੰ ਸਹੀ ਤਰੀਕੇ ਨਾਲ ਗਾਈਡ ਕਰੇ, ਹਨਾ। ਅਸੀਂ ਦੇਖੀਆਂ ਤੀਆਂ, ਅਸੀਂ ਆਪਦੇ ਬੱਚਿਆਂ ਨੂੰ ਉਹੀ ਸਮਝਾਈਏ, ਉੱਦਾਂ ਹੀ ਸਾਰਾ ਦੱਸੀਏ, ਪੁਰਾਣਾ ਸੱਭਿਆਚਾਰ ਨਾਲ ਇੰਟਰੋਡਿਊਸ ਕਰਵਾਈਏ, ਉਹੀ ਚੀਜ਼ਾਂ ਅਸੀਂ ਘਰਾਂ 'ਚ ਵਰਤੀਏ। ਬੱਚਿਆਂ ਨੂੰ ਬਹੁਤਾ ਮਾਡਰਨ ਤਰੀਕੇ ਦੇ ਨਾਲ ਪਾਲਣ ਪੋਸ਼ਣ ਨਾ ਕਰੋ, ਉਹਨਾਂ ਨੂੰ ਪੁਰਾਣੇ ਤਰੀਕੇ ਨਾਲ ਹੀ ਆਪਾਂ ਪਾਲੀਏ, ਸਾਰਾ ਸੱਭਿਆਚਾਰ ਨਾਲ ਇੰਟਰੋਡਿਊਸ ਕਰਾਈਏ ਤਾਂ ਬਹੁਤ ਵਧੀਆ ਹੋਊ।
ਹਾਂਜੀ ਆਂਟੀ, ਅੱਜ ਤੁਸੀਂ ਤੀਆਂ ਦੇ ਪ੍ਰੋਗਰਾਮ 'ਚ ਪਹੁੰਚੇ ਹੋ ਪਿੰਡ ਰੌਂਤਾ ਵਿਖੇ, ਅ, ਤੀਆਂ ਬਾਰੇ ਕੀ ਜਾਣਕਾਰੀ ਦਿਓਗੇ?
ਹਾਂ, ਤੀਆਂ ਬਾਰੇ ਜਾਣਕਾਰੀ ਤਾਂ ਬੇਟੇ ਸਹੀ ਆ, ਠੀਕ ਆ, ਪਰ ਪੁਰਾਣੀਆਂ ਤੀਆਂ ਵਰਗੀਆਂ ਤਾਂ ਤੀਆਂ ਹੈ ਨਹੀਂ। ਹੁਣ ਇੱਕ ਦਿਨ ਵਿੱਚ ਦੀ ਕੁੜੀਆਂ ਤੀਆਂ ਲਾ ਕੇ ਹੰਭ ਜਾਂਦੀਆਂ। ਅੱਗੇ ਪੰਦਰਾਂ ਦਿਨ ਤੀਆਂ ਲੱਗਦੀਆਂ ਸੀ, ਬੇਟੀਆਂ ਦਾ ਮਨੋਰੰਜਨ ਸੀ। ਹੁਣ ਥੋੜ੍ਹਾ ਜਿਹਾ ਕਲਯੁੱਗ ਨੂੰ ਦੇਖ ਕੇ ਬੇਟੀਆਂ ਲੋਕਾਂ ਦੀਆਂ ਅੰਦਰ ਕਰੀਆਂ।
ਅ, ਕਿਵੇਂ ਤੁਸੀਂ ਕਲਯੁੱਗ ਨੂੰ ਦੇਖਦੇ ਹੋ? ਕਿਉਂਕਿ ਕਲਯੁੱਗ ਵੀ ਆਪਣੇ ਸੋਸ਼ਲ ਮੀਡੀਆ ਨੇ ਫੈਲਾਇਆ ਹੋਇਆ ਜ਼ਿਆਦਾ।
ਇਹਦਾ ਵੀ ਫੈਲਾਇਆ ਹੋਇਆ ਕੁਛ ਥੋੜ੍ਹਾ ਜਿਹਾ ਪਿੰਡਾਂ ਦੇ ਵਿੱਚ ਮਾਹੌਲ, ਸ਼ਹਿਰਾਂ 'ਚ ਤਾਂ ਹਜੇ ਬੱਚੇ ਖੁੱਲ੍ਹੇ ਫਿਰਦੇ ਆ, ਪਿੰਡਾਂ ਵਾਲੇ ਅਸੀਂ ਬਾਹਰ।
ਹਾਂਜੀ। ਅ, ਕਿਵੇਂ ਲੱਗਦਾ ਤੁਹਾਨੂੰ ਕਿ ਜੋ ਪੁਰਾਣਾ ਸਮਾਂ ਸੀ ਉਹਦੇ ਨਾਲ ਕਿੰਨਾ ਫਰਕ ਹੋ ਗਿਆ ਅੱਜ ਕੱਲ੍ਹ ਦੀ ਦੁਨੀਆ?
ਪੁਰਾਣਾ ਸਮਾਂ ਵਧੀਆ ਸੀ, ਹੁਣ ਸਮਾਂ ਜਿਹੜਾ ਆ ਗਿਆ ਇਹ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ।
ਹਾਂਜੀ।
ਇੱਕ ਦਿਨ ਵਿੱਚ ਵੀ ਬੱਚੇ ਨੱਚ ਟੱਪ ਕੇ ਵਧੀਆ, ਊਂ ਜਾਣੀ ਕਿ ਵੈਸੇ ਵਧੀਆ। ਵੀਨਾ ਮੈਡਮ ਸਾਡੇ ਇੱਥੇ ਕਰਵਾਉਂਦੀ ਆ ਅਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬੱਚੀਆਂ ਨੱਚ ਲੈਂਦੀਆਂ, ਮਨ ਖੁਸ਼ ਹੋ ਜਾਂਦਾ, ਅਤੇ ਜੇ ਇਹ ਨਾ ਕਰਵਾਵੇ ਤਾਂ ਸਾਡੇ ਪਿੰਡ 'ਚ ਕੋਈ ਤੀਆਂ ਹੀ ਨਹੀਂ ਲਗਾਉਂਦਾ।
ਕੀ ਗੱਲ, ਲੋਕ ਇੰਨਾ ਪਿੱਛੇ ਕਾਹਤੋਂ ਹਟਦੇ ਜਾ ਰਹੇ?
ਇਹ ਕੋਈ ਪਤਾ ਨਹੀਂ ਭਾਈ ਲੋਕ ਕਿਵੇਂ ਪਿੱਛੇ ਹਟਦੇ ਆ। ਸਾਨੂੰ ਤਾਂ ਮੈਡਮ ਬਹੁਤ ਵਧੀਆ ਲੱਗਦੀ, ਵੀਨਾ ਮੈਡਮ ਸਾਡੇ ਹਰ ਸਾਲ ਇਹ ਕਰਵਾ ਜਾਂਦੀ ਆ, ਸਾਡੇ ਜਵਾਕਾਂ ਦਾ ਮਨ ਖੁਸ਼ ਹੋ ਜਾਂਦਾ ਹੈ ਨਾ, ਮਗਰ ਅਸੀਂ ਵੀ ਆ ਜਾਂਦੀਆਂ। ਬਸ ਇੰਨਾ ਕੁ। Thank you.